ਮਹਾਰਾਜ ਕਹਿੰਦੇ ਨੇ ਜੀ ਸੱਤਵੀਂ ਪੌੜੀ ਦੀ ਦੂਜੀ ਪੰਕਤੀ ਵਿੱਚ, ਨਵਾਂ ਖੰਡਾਂ ਵਿੱਚ ਜਾਣੀਏ, ਨਾਲ ਚੱਲੇ ਸਭ ਕੋਏ। ਇਸ ਨੂੰ ਗਾ ਵੀ ਸਕਦੇ ਹਾਂ ਜੀ। ਨਵਾਂ ਖੰਡਾਂ ਵਿੱਚ ਜਾਣੀਏ, ਨਾਲ ਚੱਲੇ ਸਭ ਕੋਏ। ਨਵਾਂ, ਇੱਥੇ ਜਿਵੇਂ ਨਵਾਂ ਨਵਾਂ ਬਿੰਦੀ ਪੜ੍ਹਨੀ ਹੈ ਜੀ। ਖੰਡਾਂ ਹੈ ਜੀ ਧਰਤੀਆਂ, ਧਰਤੀ ਦੇ ਟੁਕੜੇ, ਠੀਕ ਹੈ ਜੀ। ਨਵਾਂ ਖੰਡਾਂ ਵਿੱਚ ਨੌ ਧਰਤੀ ਦੇ ਨੌ ਟੁਕੜੇ, ਜਿਹੜੀ ਭਾਵ ਜਿਹੜੇ ਨੌ ਗ੍ਰਹਿ ਨੇ ਉਹਨਾਂ ਦੇ ਵਿੱਚ ਜਾਣੀਏ ਭਾਵ ਸਾਰੇ ਜਾਣੇ ਮੈਨੂੰ ਜਾਣ, ਸਾਰੀ ਦੁਨੀਆ ਮੈਨੂੰ ਜਾਣੇ। ਨਾਲ ਮੇਰੇ ਨਾਲ ਚੱਲੇ ਚੱਲਣ ਸਭ ਸਾਰੇ ਜਾਣੇ ਕੋਏ। ਨਵਾਂ ਖੰਡਾਂ ਵਿੱਚ ਜਾਣੀਐ। ਤੇ ਖੰਡ ਕਿਹੜੇ ਨੇ ਜੀ? ਜਿਹੜੇ ਗ੍ਰਹਿਾਂ ਦੇ ਨਾਮ ਨੇ ਉਹਨਾਂ ਨੂੰ ਨਵਾਂ ਖੰਡ ਕਿਹਾ ਗਿਆ ਜੀ। Mercury ਆ ਅੰਗਰੇਜ਼ੀ ਵਿੱਚ ਜਿਹਨੂੰ ਬੁੱਧ ਕਹਿ ਦਿੰਦੇ ਆ, ਸ਼ੁੱਕਰ ਧਰਤੀ ਆ ਜਾਂਦੀ ਹੈ ਜੀ, ਮੰਗਲ ਗ੍ਰਹਿ ਆ ਜਾਂਦਾ, ਗੁਰੂ ਕਹਿ ਦਿੰਦੇ ਆ ਜੀ Jupiter ਨੂੰ ਜਾਂ ਬ੍ਰਹਿਸਪਤੀ ਕਹਿ ਦਿੰਦੇ ਆ, Saturn ਨੂੰ ਸ਼ਨੀ ਕਹਿ ਦਿੰਦੇ ਆ ਜੀ, ਅਰੁਣ ਕਹਿ ਦਿੰਦੇ ਆ ਜਾਂ ਇੰਦਰ, Naptune ਨੂੰ ਵਰੁਣ ਕਹਿ ਦਿੰਦੇ ਆ, Pluto ਨੂੰ ਯਮ ਕਹਿ ਦਿੰਦੇ ਆ ਜੀ। ਇਹ ਨੌ ਗ੍ਰਹਿ ਨੇ ਜਿਨ੍ਹਾਂ ਨੂੰ ਨੌ ਖੰਡ ਕਿਹਾ ਜਾਂਦਾ ਜਾਂ ਨੌ ਧਰਤੀਆਂ ਕਿਹਾ ਜਾਂਦਾ ਜੀ। ਤੇ ਅਰਥ ਸਾਰੇ ਨਿਕਲਦੇ ਨੇ ਵੀ ਸਾਰੀ ਦੁਨੀਆ ਦੇ ਲੋਕ ਮੈਨੂੰ ਜਾਣਦੇ ਹੋਣ। ਭਾਵ ਜਿਹੜਾ ਪਹਿਲਾਂ ਸੀ ਨਾ ਵੀ ਉਮਰ ਮੇਰੀ ਇੰਨੀ ਵੱਡੀ ਹੋ ਜਾਵੇ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਵੇ, ਦਸ ਗੁਣਾ ਵੱਡੀ ਹੋ ਜਾਵੇ, ਐਡੀ ਉਮਰ ਹੋ ਕੇ ਕੀ ਹੋਵੇ, ਨਵਾਂ ਖੰਡਾਂ ਵਿੱਚ ਜਾਣੀ। ਭਾਵ ਮੈਨੂੰ ਸਾਰੀ ਨੌ ਦੀਆਂ ਨੌ ਧਰਤੀਆਂ 'ਤੇ ਜਿਹੜੇ ਲੋਕ ਵੱਸਦੇ ਨੇ ਭਾਵ, ਜਾਂ ਉੱਥੇ ਵੀ ਜਿਹੜੀ ਸਾਰੀ ਦੁਨੀਆ, ਇੱਥੇ ਨੌਵਾਂ ਖੰਡਾਂ ਤੋਂ ਭਾਵ ਹੈ ਸਾਰੀ ਦੁਨੀਆ, ਸਿਰਫ ਧਰਤੀਆਂ 'ਤੇ ਨਹੀਂ, ਸਾਰੀ ਦੁਨੀਆ ਦੇ ਵਿੱਚ ਲੋਕ ਜੇਕਰ ਵੱਸਦੇ ਹੋਣ, ਮੇਰੇ ਅੱਗੇ ਪਿੱਛੇ ਫਿਰਨ, ਮੇਰੀ ਖਾਤਰਦਾਰੀ ਕਰਨ, ਨਾਲ ਚੱਲੇ ਸਭ ਕੋਈ, ਮੈਨੂੰ ਪੁੱਛ ਕੇ ਮੇਰੇ ਨਾਲ ਚੱਲਣ ਵੀ ਵੀਰੇ ਮੈਂ ਆਹ ਕੰਮ ਕਰ ਲਾਂ, ਮੈਂ ਆਹ ਕੰਮ ਕਰ ਲਾਂ। ਆਓ ਅੱਗੇ ਦੇਖੀਏ ਮਹਾਰਾਜ ਕੀ ਕਹਿੰਦੇ ਨੇ ਜੀ।